ਪੰਜਾਬੀ ਵਿਰਸਾ, ਪੰਜਾਬ, ਪੰਜਾਬੀਅਤ ਜਿੰਦਾਬਾਦ। ਸੋ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਆਪਣੇ ਹੱਥੀਂ ਪੰਜਾਬੀ ਲੋਕ ਸਾਜ਼ ਬਣਾਉਂਦੇ ਵੀ ਆ ਤੇ ਬੱਚਿਆਂ ਨੂੰ ਵਜਾਣੇ ਸਿਖਾਉਂਦੇ ਵੀ ਆ। ਤੇ ਉਸਤਾਦ ਜੀ ਕੋਲ ਪੂਰੇ ਵਰਲਡ ਚੋਂ ਜਿਹੜੇ ਸੰਗੀਤ ਪ੍ਰੇਮੀ ਆ, ਪੰਜਾਬੀ ਲੋਕ ਸਾਜ਼ ਲੈਣ ਪਹੁੰਚਦੇ ਆ। ਤੇ ਸਾਡੇ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਆ। ਸਰ, ਤੁਹਾਡਾ welcome ਹੈ ਜੀ, ਸਵਾਗਤ ਹੈ ਤੁਹਾਡਾ ਸਾਡੇ ਪਿੰਡ ਬੇਲਾ ਦੇ ਵਿੱਚ। ਤੁਸੀਂ ਆਏ ਹੋ ਪੰਜਾਬੀ ਲੋਕ ਸਾਜ਼ ਲੈਣ। ਸੋ ਸਭ ਤੋਂ ਪਹਿਲਾਂ ਤਾਂ ਸਰ, ਆਪਣਾ ਸ਼ੁਭ ਨਾਮ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ। ਤੁਹਾਡਾ ਸ਼ੁਭ ਨਾਮ ਕਿਆ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਰਣਜੀਤ, ਪਿੰਡ ਕਿਹੜਾ ਜੀ ਆਪਣਾ?
ਪਿੰਡ ਖਟਕੜ ਖੁਰਦ।
ਖੜਕਤ?
ਖਟਕੜ ਖੁਰਦ।
ਅੱਛਾ, ਖਟਕੜ ਖੁਰਦ ਤੋਂ ਸਰਪੰਚ ਸਾਹਿਬ ਹੈ ਜੀ, ਤੇ ਨਾਲ ਸਾਡੇ ਸਰਪੰਚ ਸਾਹਿਬ ਬੈਠੇ ਹੈ ਜੀ, ਤੇ ਇਹਨਾਂ ਦੇ ਚਾਚਾ ਜੀ ਹਨ ਸਾਡੇ ਰਣਜੀਤ ਸਿੰਘ ਜੀ। ਸੋ ਸਰ, ਕਿੱਦਾਂ ਆਉਣਾ ਹੋਇਆ ਅੱਜ ਉਸਤਾਦ ਜੀ ਕੋਲ ਤੁਸੀਂ ਪਹੁੰਚੇ ਹੋ ਜੀ? ਮੇਰਾ ਖਿਆਲ ਤੁਸੀਂ ਪਹਿਲਾਂ ਵੀ ਉਸਤਾਦ ਜੀ ਕੋਲ ਆਏ ਹੋ, ਹਨਾ ਜੀ?
ਹਾਂਜੀ, ਪਹਿਲਾਂ ਵੀ ਆਏ।
ਅੱਛਾ ਜੀ, ਵੈਸੇ ਆਪਣਾ ਕਿਆ ਕੰਮ ਕਰਕੇ ਆਏ ਜੀ?
ਕੰਮ ਮੈਂ ਇੱਧਰ ਬਾਹਰ ਰਹਿਣਾ ਜੀ।
ਅੱਛਾ ਜੀ।
ਉੱਧਰ ਮੇਰਾ ਆਪਣਾ ਪਾਈਪ ਲਾਈਨ ਦਾ ਕੰਮ ਹੈ।
ਪਾਈਪ ਲਾਈਨ ਦਾ ਕੰਮ ਆ।
ਗੈਸ ਦਾ, ਪਾਣੀ ਦਾ।
ਠੀਕ, ਠੀਕ, ਠੀਕ।
ਹਾਂਜੀ।
ਤੇ ਤੂੰਬੀ ਵਜਾਉਣ ਦਾ ਤੁਹਾਨੂੰ ਸ਼ੁਰੂ ਤੋਂ ਸ਼ੌਂਕ ਹੈ ਜੀ?
ਤੂੰਬੀ ਵਜਾਉਣ ਦਾ ਹੈ ਤਾਂ ਸ਼ੁਰੂ ਤੋਂ ਹੀ ਆ, ਮਤਲਬ ਆਪਣਾ ਗਵੱਈਆ ਨਹੀਂ ਹੈਗਾ ਜੀ, ਮੈਂ ਤਾਂ ਆਪਣੇ ਸ਼ੌਕ ਨੇ ਸਾਥ ਵਜਾ ਰਿਹਾ।
ਬਿਲਕੁਲ, ਇਹ ਆਪਣਾ ਇੱਕ ਅੰਦਰੂਨੀ ਸ਼ੌਂਕ ਆ, ਆਤਮਾ ਦੀ ਸ਼ਾਂਤੀ ਲਈ, ਹਨਾ ਜੀ?
ਅੰਦਰੂਨੀ ਆ, ਹਾਂਜੀ।
ਤੇ ਕਿੱਦਾਂ ਤੁਹਾਨੂੰ ਲੱਗਦਾ ਜੀ, ਜਿੱਦਾਂ ਹੁਣ ਤੁਸੀਂ ਤਾਂ ਬਹੁਤ ਪੁਰਾਣੇ, ਤੁਸੀਂ ਸ਼ੌਂਕ ਰੱਖਦੇ ਹੋ ਤੂੰਬੀ ਦਾ, ਤੇ ਜਦੋਂ ਬੰਦਾ ਤੂੰਬੀ ਦਾ ਜਿਹੜੀ ਚੀਜ਼ ਦਾ ਸ਼ੌਂਕ ਰੱਖਦਾ ਹੈ, ਜਿਹੜੇ ਵੀ ਪੰਜਾਬੀ ਲੋਕ ਸਾਜ਼ ਦਾ ਸ਼ੌਂਕ ਰੱਖਦਾ, ਉਹਨੂੰ ਉਸ ਚੀਜ਼ ਬਾਰੇ ਨੌਲੇਜ ਵੀ ਵਧ ਜਾਂਦੀ ਹੈ ਜੀ। ਜਿੱਦਾਂ ਹੁਣ ਤੁਸੀਂ ਉਸਤਾਦ ਜੀ ਤੋਂ ਦੁਬਾਰਾ ਤੂੰਬੀ ਲੈਣ ਆਏ ਹੋ, ਕਿੱਦਾਂ ਲੱਗਦੀਆਂ ਤੁਹਾਨੂੰ ਉਸਤਾਦ ਜੀ ਦੇ ਹੱਥ ਦੀਆਂ ਬਣੀਆਂ ਹੋਈਆਂ ਤੂੰਬੀਆਂ ਜੀ?
ਤੂੰਬੀਆਂ ਬਹੁਤ ਵਧੀਆ ਲੱਗਦੀਆਂ ਜੀ।
ਵਧੀਆ ਲੱਗਦੀਆਂ ਜੀ?
ਜੀ, ਹਾਂਜੀ।
ਕਿਉਂਕਿ ਪੰਜਾਬ 'ਚ ਹੋਰ ਵੀ ਬਹੁਤ ਸਾਰੀ ਜਗ੍ਹਾ ਤੂੰਬੀਆਂ ਬਣਦੀਆਂ, ਪਰ ਤੁਹਾਨੂੰ ਇਹਦੇ ਵਿੱਚ ਐਦਾਂ ਦਾ ਕਿਆ ਅਲੱਗ ਫੀਲ ਹੁੰਦਾ ਜੀ, ਇਹਦੀ ਟਿਊਨ ਦੇ ਵਿੱਚ ਜਾਂ ਇਹਦੀ ਬਣਾਂਤਰ ਦੇ ਵਿੱਚ, ਇਹਦੀ ਖੂਬਸੂਰਤੀ ਦੇ ਵਿੱਚ ਐਦਾਂ ਕਿਆ ਅਲੱਗ ਲੱਗਦਾ ਜੀ ਤੁਹਾਨੂੰ?
ਦੇਖੋ, ਇਹ ਤੂੰਬੀ ਬਹੁਤ ਵਧੀਆ ਬਣਾਉਂਦੇ ਆ।
ਹਾਂਜੀ।
ਤੇ ਦੂਸਰੀਆਂ ਇੱਕ ਵਾਰੀ ਅਸੀਂ ਹੋਰ ਪਾਸਿਓਂ ਵੀ ਤੂੰਬੀ ਲੈ ਕੇ ਆਏ ਸੀ, ਉਹ ਇੰਨੀ ਵਧੀਆ ਨਹੀਂ ਸੀ, ਇਹਨਾਂ ਦੀ ਤੂੰਬੀ ਵਧੀਆ ਵੱਜਦੀ ਹੈ ਜੀ।
ਵਾਹ ਜੀ।
ਬਣਾਉਂਦੇ ਵਧੀਆ, ਵਾਹ। ਬੋਲਬਾਣੀ ਵਧੀਆ ਜੀ।
ਸੋ ਪਹਿਲੀ ਵਾਰ ਤੁਸੀਂ ਉਸਤਾਦ ਜੀ ਨੂੰ ਕਿੱਥੇ ਦੇਖਿਆ ਸੀ ਕਿ ਜਦੋਂ ਤੁਸੀਂ ਉਸਤਾਦ ਜੀ ਦੇ ਕੋਲ ਪਹੁੰਚੇ ਹੋ?
ਤੇ YouTube ਤੇ ਦੇਖਿਆ ਸੀ ਜੀ, ਹਾਂਜੀ।
ਅੱਛਾ, ਅੱਛਾ, ਅੱਛਾ ਜੀ।
ਉਹਨਾਂ ਤੇ ਲਿਖਿਆ ਵੀ ਆਪਣਾ ਬੇਲਾ, ਬੇਲਾ ਵਿਰਸਾ ਦੇ।
jairam bela virsa। ਹਾਂਜੀ, ਹਾਂ, YouTube ਤੇ ਇਹਨਾਂ ਦਾ ਚੈਨਲ ਬਣਿਆ ਹੋਇਆ।
ਜੀ।
ਸੋ ਜਿੱਦਾਂ ਤੁਸੀਂ YouTube ਤੇ ਦੇਖ ਕੇ ਜੋ ਸੋਚ ਕੇ ਮਨ ਦੇ ਵਿੱਚ ਉਸਤਾਦ ਜੀ ਉਹਨਾਂ ਕੋਲ ਪਹਿਲੀ ਵਾਰ ਆਏ ਸੀ, ਜਦੋਂ ਇੱਥੇ ਆ ਕੇ ਬਿਲਕੁਲ ਤੁਹਾਨੂੰ ਉਦਾਂ ਦਾ ਹੀ ਮਿਲਿਆ ਜੀ, ਉਦਾਂ ਦਾ ਹੀ ਫੀਲ ਹੋਇਆ ਜੀ?
ਹਾਂਜੀ, ਉਹਨਾਂ ਨੂੰ ਵੀ ਵਧੀਆ ਜੀ।
ਵਾਹ ਜੀ ਵਾਹ। ਤੇ ਹੋਰ ਤੁਸੀਂ ਜਿਹੜੇ ਸਾਡੇ ਸੰਗੀਤ ਜਗਤ ਦੇ ਵਿੱਚ ਸੰਗੀਤ ਪ੍ਰੇਮੀ ਆ, ਜਿਹੜੇ ਤੂੰਬੀ ਵਜਾਣਾ ਪਸੰਦ ਕਰਦੇ ਆ ਜਾਂ ਹੋਰ ਪੰਜਾਬੀ ਲੋਕ ਸਾਜ਼ ਵਜਾਣਾ ਪਸੰਦ ਕਰਦੇ ਆ, ਉਹਨਾਂ ਨੂੰ ਤੁਸੀਂ ਕਿਆ ਕਹਿਣਾ ਚਾਹੋਗੇ ਜੀ ਉਸਤਾਦ ਜੀ ਦੇ ਕੰਮ ਦੇ ਪ੍ਰਤੀ?
ਉਹਨਾਂ ਤੇ ਇਹੀ ਕਹਾਂਗੇ ਜੀ, ਇੱਥੋਂ ਆਪਣੀਆਂ ਤੂੰਬੀਆਂ ਲਿਜਾਣ, ਜਿਹੜੇ ਸਾਜ਼ ਤੁਸੀਂ ਬਣਾਉਂਦੇ ਹੋ, ਇੱਥੋਂ ਖਰੀਦੋ ਜੀ, ਵਧੀਆ ਵੱਜਦੇ ਆ ਸਾਜ਼।
ਬਿਲਕੁਲ, ਬਿਲਕੁਲ, ਕਿਉਂਕਿ ਜੀ ਇਹ ਸਾਡਾ ਪੰਜਾਬੀ ਵਿਰਸਾ ਏ, ਇਹ ਅਲੋਪ ਨਹੀਂ ਹੋਣਾ ਚਾਹੀਦਾ। ਸੋ ਸਰ, ਤੁਸੀਂ ਵੈਸੇ ਕਿੰਨੇ ਕੁ ਸਾਲਾਂ ਤੋਂ ਤੂੰਬੀ ਵਜਾਉਂਦੇ ਹੋ? ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਤੂੰਬੀ ਵਜਾਉਂਦਿਆਂ ਨੂੰ ਜੀ?
ਮੈਂ ਤਾਂ ਪੜ੍ਹਦਾ ਹੁੰਦਾ ਸੀ ਸਕੂਲੇ ਜੀ, ਉਦੋਂ ਦੀ ਵਜਾਉਂਦਾ ਜੀ, ਹਾਈ ਸਕੂਲ ਦੇ।
ਅੱਛਾ, ਅੱਛਾ ਜੀ। ਕਿਹੜੇ ਕਿਹੜੇ ਸਿੰਗਰਾਂ ਨੂੰ ਸੁਣਦੇ ਹੁੰਦੇ ਸੀ ਜੀ ਪਹਿਲਾਂ?
ਸਿੰਗਰ ਤਕਰੀਬਨ ਜਿਹੜੇ ਜ਼ਿਆਦਾ ਸੀਗੇ ਤੇ ਆਪਣਾ ਮੇਰੇ ਜਿਹੜੇ ਹਰਮਨ ਪਿਆਰੇ ਉਹ ਸੀ ਦੀਦਾਰ ਸੰਧੂ ਜੀ।
ਅੱਛਾ ਜੀ।
ਤੇ ਫਿਰ ਅੱਜ ਦੀਦਾਰ ਸੰਧੂ ਜੀ ਵਾਲੀ ਟਿਊਨ ਕੋਈ ਸਾਡੇ ਦਰਸ਼ਕਾਂ ਦੇ ਰੂਬਰੂ ਹੋ ਜਾਵੇ ਜੀ। ਹਾਂਜੀ। ਵਾਹ ਜੀ ਵਾਹ। ਸੋ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਦੀਦਾਰ ਸੰਧੂ ਸਾਹਿਬ ਦਾ ਇਹ ਕਿਹੜਾ ਗਾਣਾ ਸੀ ਜਿਹਦੇ ਤੇ ਰਣਜੀਤ ਸਿੰਘ ਜੀ ਨੇ ਤੂੰਬੀ ਵਜਾਈ ਆ। ਸੋ ਸਰ, ਹੋਰ ਕਿਆ ਸੁਨੇਹਾ ਦੇਣਾ ਚਾਹੋਗੇ ਜੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਹੜੇ ਵਿਦੇਸ਼ੀ ਮਿਊਜ਼ਿਕ ਦੇ ਵਿੱਚ ਜ਼ਿਆਦਾ ਉਲਝੇ ਹੋਏ ਆ, ਪੰਜਾਬੀ ਵਿਰਸੇ ਨੂੰ ਭੁੱਲਦੇ ਜਾਂਦੇ ਆ ਜੀ, ਉਹਨਾਂ ਵਾਸਤੇ ਤੁਹਾਡਾ ਕਿਆ ਸੁਨੇਹਾ ਹੈ ਜੀ?
ਉਹਨਾਂ ਵਾਸਤੇ ਇਹ ਹੈ, ਜਿਹੜਾ ਆਪਣਾ ਮਿਊਜ਼ਿਕ ਨਾਲ ਜੁੜਿਆ, ਇਹਨੂੰ ਆਪਣੇ ਸਹੀ ਤਰੀਕੇ ਨਾਲ ਸਿੱਖੋ, ਸਹੀ ਤਰੀਕੇ ਨਾਲ ਵਜਾਓ ਜੀ।
ਬਿਲਕੁਲ ਜੀ, ਸਾਡਾ ਵਿਰਸਾ ਹੈ ਜੀ।
ਸਾਡਾ ਵਿਰਸਾ, ਹਾਂਜੀ, ਇਹਨੂੰ ਸਾਂਭ ਕੇ ਰੱਖੋ ਵਿਰਸੇ ਨੂੰ।
ਬਿਲਕੁਲ, ਬਿਲਕੁਲ। ਇਹ ਇਕੱਲਾ ਪੰਜਾਬੀ ਵਿਰਸਾ ਹੀ, ਮਿਊਜ਼ਿਕ ਹੀ ਨਹੀਂ ਹੈ, ਇਹ ਸਾਡੀ ਮਾਂ ਬੋਲੀ ਪੰਜਾਬੀ ਨੂੰ ਵੀ, ਜਿਹੜਾ ਇਹ ਸੱਭਿਆਚਾਰ ਆ ਸਾਡਾ, ਉਹਨੂੰ ਵੀ ਪ੍ਰਚਲਿਤ ਕਰਦਾ। ਜਦੋਂ ਸਾਡਾ ਪੰਜਾਬੀ ਮਿਊਜ਼ਿਕ ਵੱਜਦਾ ਹੈ ਦੋਸਤੋ, ਤਾਂ ਸਾਡੀ ਉਹਦੇ ਨਾਲ ਪੰਜਾਬੀ ਮਾਂ ਬੋਲੀ ਦਾ ਵੀ ਪ੍ਰਚਾਰ ਹੁੰਦਾ ਹੈ। ਜੀ। ਸੋ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਇਸ ਕੁੱਲੀ ਦੇ ਵਿੱਚ ਆਏ ਹੋ, ਸਾਡੇ ਪਿੰਡ ਦੇ ਵਿੱਚ ਆਏ ਹੋ ਤੇ ਉਸਤਾਦ ਜੀ ਦੇ ਬਣਾਏ ਹੋਏ ਪੰਜਾਬੀ ਲੋਕ ਸਾਜ਼ ਤੁਸੀਂ ਵਜਾ ਰਹੇ ਹੋ ਔਰ ਤੁਹਾਨੂੰ ਪਸੰਦ ਆ ਰਹੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪੀਰ ਬਾਬਾ ਸ਼ਾਬਰ ਪੀਆ ਸੱਚੀ ਸਰਕਾਰ ਦਾ ਇਹ ਦਰਬਾਰ ਹੈ ਜੀ, ਜਿੱਥੇ ਬੈਠ ਕੇ ਉਸਤਾਦ ਜੀ ਇਹ ਪੰਜਾਬੀ ਲੋਕ ਸਾਜ਼ਾਂ ਦੀ ਸੇਵਾ ਨਿਭਾ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਸਰ, thank you ਜੀ।